ਵਾਓ, ਬਿਊਟੀਫੁਲ। ਅਸਾਮ ਦੀ ਇੰਟਰਨਲ ਜਿਹੜੀ ਖੂਬਸੂਰਤੀ ਆ, ਉਹ ਐਦਾਂ ਦੀ ਆ। ਇਹ ਪਿੰਡ ਨੇ, ਇਹ ਸ਼ਹਿਰ ਨਹੀਂ ਹੈਗੇ। ਪਿੰਡ ਹੈ ਨਾ ਇਹ?
ਪਿੰਡ ਹੈ।
ਹਾਂ, ਇਹ ਪਿੰਡ ਨੇ, ਇਹ ਸ਼ਹਿਰ ਨਹੀਂ। ਪਿੰਡ ਦੇ ਵਿੱਚ ਤੁਸੀਂ ਹਰਿਆਲੀ ਦੇਖ ਲਓ, ਮਤਲਬ ਹਰ ਘਰ ਦੇ ਵਿੱਚ ਹਰ ਘਰ ਦੇ ਵਿੱਚ ਮੈਂ ਦੇਖ ਰਿਹਾ ਕਿ ਦਰਖਤ ਲਗਾਏ ਹੋਏ ਨੇ ਲੋਕਾਂ ਨੇ। ਤੇ ਬਹੁਤ ਸੋਹਣਾ ਜੀਵਨ ਜਿਹੜਾ ਹੈਗਾ ਇੱਥੋਂ ਦਾ ਲੋਕ ਬਤੀਤ ਕਰ ਰਹੇ ਨੇ। ਸੋ ਆਹ ਆਹ ਰੋਡ ਦੇਖੋ ਕਿੰਨੀ ਸਾਫ਼ ਸੁਥਰੀ ਆ ਤੇ ਇੱਥੋਂ ਦਾ ਜਿਹੜਾ ਜਨਜੀਵਨ ਆ ਲੋਕਾਂ ਦਾ, ਉਹ ਜ਼ਿਆਦਾ ਹੌਚ ਪੌਚ ਨਹੀਂ ਹੈਗੀ। ਬੜੇ ਆਰਾਮ ਨਾਲ ਰੱਬ ਕ੍ਰਿਸ਼ਨਾ ਕ੍ਰਿਸ਼ਨਾ ਕਰਕੇ, ਰੱਬ ਦਾ ਨਾਮ ਲੈ ਕੇ ਜਿਹੜੇ ਹੈਗੇ ਆ ਇੱਥੇ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ। ਕੋਈ ਮਰੂ ਮਰੂ ਨਹੀਂ ਕਰਦੇ, ਕੋਈ ਇੱਦਾਂ ਪੈਸੇ ਪਿੱਛੇ ਨਹੀਂ ਭੱਜਦੇ ਹੈਗੇ। ਆਹ ਦੇਖ ਲਓ ਘਰ ਕਿੱਦਾਂ ਸੋਹਣੇ ਬਣਾਏ ਹੋਏ ਨੇ, ਹਨਾ? ਸੋ ਬਿਊਟੀਫੁਲ। ਤੋ ਮਤਲਬ ਜੰਨਤ ਹੈ ਜੇ ਜੰਨਤ ਮੇਰੇ ਖਿਆਲ ਜੇ ਮੈਂ ਦੇਖੀ ਤਾਂ ਇਹੀ ਹੈ ਜੰਨਤ।
এটা সেন্সা, পূব সেন্সুয়া।
ਆ ਸੈਂਸੂਆ ਚਾਲੂ ਹੋ ਗਿਆ, ਸੈਂਸੂਆ।
পূব সেন্সুয়া, পূব সেন্সুয়া।
ਹੈ?
পূব সেন্সুয়া।
ਅੱਛਾ।
ये जगह का नाम हो गया पूब सेंसुआ।
ਸੈਂਸੂਆ। ਇਹ ਤੀਸ ਤੀਸਰਾ ਪਿੰਡ ਆ ਗਿਆ। ਪਹਿਲਾਂ ਮੈਂ ਤੁਹਾਨੂੰ ਦੋ ਪਿੰਡ ਦਿਖਾਤੇ ਸੀ, ਹੁਣ ਇਹ ਤੀਸਰਾ ਪਿੰਡ ਆ ਗਿਆ। ਇਹ ਤੀਸਰੇ ਪਿੰਡ ਦੀ ਵਿਚਕਾਰਲੀ ਗਲੀ ਆ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਸੜਕ ਤੇ ਉਹ ਵੀ ਤੁਸੀਂ ਦੇਖ ਲਓ, ਛੋਟੀਆਂ ਛੋਟੀਆਂ ਦੁਕਾਨਾਂ ਵੀ ਲੋਕਾਂ ਨੇ ਆਪਣੀਆਂ ਬਣਾ ਰੱਖੀਆਂ ਨੇ। ਹੁਣ ਅੱਗੇ ਉਹ ਮੇਨ ਰੋਡ ਆ ਜਾਏਗੀ ਜਿਹੜੀ ਆਪਣਾ ਤੇਜਪੁਰ ਨੌਗਾਉਂ ਦੇ ਵਿੱਚੋਂ ਦੀ ਹੁੰਦੀ ਹੋਈ, ਨੌਗਾਉਂ ਸੇ ਹੋਤੀ ਹੋਈ ਉਹ ਤੇਜਪੁਰ ਜਾਂਦੀ ਹੈ ਨਾ।
Main main town जाने वाला। हम्म हम्म।
ਹਾਂ, ਉਹ ਆ ਗਈ ਮੇਨ ਰੋਡ। ਆ ਫਾਟਕ ਇੱਥੋਂ ਦਾ ਖੁੱਲ੍ਹਾ ਹੀ ਰਹਿੰਦਾ ਇਹ ਤਾਂ, ਮੈਂ ਤਾਂ ਕਦੇ ਇਹਨੂੰ ਬੰਦ ਹੋਇਆ ਦੇਖਿਆ ਨਹੀਂ।
ਇਹ ਹੁੰਦਾ ਬੰਦ।
ਅੱਛਾ, ਪਰ ਇੰਨੀ ਦੇਰ ਨਹੀਂ ਬੰਦ ਹੁੰਦਾ ਜਿਵੇਂ ਪੰਜਾਬ ਦੇ
अंदर डेढ़ बजे।
ਘੱਟ ਹੁੰਦਾ, ਦੋ ਤਿੰਨ ਦੋ ਟ੍ਰੇਨਾਂ ਹੀ ਆਉਂਦੀਆਂ।
ਪੰਜਾਬ ਦੇ ਫਾਟਕ ਜਿਵੇਂ ਬੰਦ ਹੁੰਦੇ ਆ, ਘੰਟਾ ਘੰਟਾ ਬੰਦ ਹੀ ਰਹਿੰਦੇ ਆ। ਮੇਰੇ ਹੀ ਪਿੰਡ ਦਾ ਫਾਟਕ ਜਿਹੜਾ ਹੈਗਾ।